तू हमारी बेटी जैसी है ना, हम तुम्हारी मदद के लिए आए हैं। कितनी तकलीफ में हो, बच्चा होने वाला है, बीमार हो, रोड पे बैठी हो। ਜਿਹੜੀ ਅੱਜ ਮਾਂ ਬਣਨ ਜਾ ਰਹੀ ਆ, ਉਹਦੀ ਉਮਰ ਸਿਰਫ 13 ਸਾਲ ਦੀ। ਕਈ ਬੰਦਿਆਂ ਨੇ ਸਾਨੂੰ ਦੱਸਿਆ ਵੀ ਇਹਦੇ ਨਾਲ ਜ਼ੋਰ ਜ਼ਬਰਦਸਤੀ ਹੁੰਦੀ ਸੀ, ਉੱਥੇ ਰੋਜ਼ ਬੱਚੀ ਦੇ ਨਾਲ ਗਲਤ ਕੰਮ ਹੁੰਦਾ ਸੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਭੈਣਾਂ ਭਰਾਵਾਂ ਨੂੰ, ਅੱਜ ਸੁਪਨਿਆਂ ਦੇ ਘਰ ਦੇ ਵਿੱਚ ਇੱਕ ਜਿਹੜਾ ਪਰਿਵਾਰ ਆਇਆ, ਦੋ ਮਾਵਾਂ ਧੀਆਂ, ਰੌਸ਼ਨੀ ਭੈਣ ਤੇ ਮੰਜੂ ਭੈਣ। ਰੌਸ਼ਨੀ ਦੀ ਉਮਰ 13 ਸਾਲ ਆ ਤੇ ਮੰਜੂ ਉਹਦੀ ਮਾਂ ਕਰੀਬ 40-45 ਸਾਲ ਦੀ ਹੋਊ। ਮੈਂਟਲੀ ਅਪਸੈਟ ਆ ਮੰਜੂ। ਤੇ ਰੌਸ਼ਨੀ ਆ ਜਿਹੜੀ ਬੱਚੀ 13 ਸਾਲ ਦੀ, ਉਹ ਪ੍ਰੈਗਨੈਂਟ ਆ 8 ਮਹੀਨੇ ਤੇ 1 ਹਫ਼ਤੇ ਦੀ, ਤੇ ਅੱਜ ਉਹਦੀ ਡਿਲੀਵਰੀ ਹੋਣੀ ਆ। ਹੁਣ ਡਾਕਟਰਾਂ ਦਾ ਕਾਲ ਆਇਆ ਸਾਨੂੰ, ਹਸਪੀਟਲ ਦੇ ਵਿੱਚ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਆ। ਹੋ ਸਕਦਾ ਮੇਜਰ ਆਪਰੇਟ ਹੋਵੇ ਉਹਦਾ, ਹੋ ਸਕਦਾ ਨਾਰਮਲ ਆਪਰੇਟ ਨਾਲ ਵੀ ਹੋ ਜਾਵੇ ਬੱਚਾ। ਪਰ 13 ਸਾਲ ਦੀ ਬੱਚੀ ਆ, ਉਹ ਕਨਸੀਵ ਕਰੂ ਕਿੱਦਾਂ ਹੋਊ, ਕੀ ਨਹੀਂ ਹੋਊ, ਇਹ ਵਾਹਿਗੁਰੂ ਜਾਣਦਾ। ਤੁਸੀਂ ਅਰਦਾਸ ਕਰਿਓ ਸਾਰੇ ਜਾਣੇ ਵੀ ਉਹ ਬੱਚੀ ਰੌਸ਼ਨੀ ਵੀ ਉਹ ਬਿਲਕੁਲ ਤੰਦਰੁਸਤ ਰਵੇ, ਅੱਗੋਂ ਜਿਹੜਾ ਬੱਚਾ ਉਹਦੇ ਪੇਟ ਦੇ ਵਿੱਚ ਆ ਉਹ ਵੀ ਤੰਦਰੁਸਤੀ ਦੇ ਨਾਲ ਇਸ ਦੁਨੀਆ ਤੇ ਆਵੇ। ਤੇ ਉਹ ਜਿਹੜੇ ਲੋਕ ਜਿਨ੍ਹਾਂ ਨੇ ਉਸ ਬੱਚੀ ਦੇ ਨਾਲ ਮਾੜਾ ਕੀਤਾ, ਕੁਕਰਮ ਕੀਤਾ, 13 ਸਾਲ ਦੀ ਬੱਚੀ ਜੌਨਪੁਰ ਡਿਸਟ੍ਰਿਕਟ ਆ ਯੂਪੀ ਦਾ, ਉੱਥੋਂ ਆਈ ਹੈ ਸਾਡੇ ਕੋਲੇ। ਉੱਥੇ ਵੀ ਅਸੀਂ ਐਡਰੈਸ ਲੱਭ ਲਿਆ, ਗੱਲ ਕਰ ਲਈ ਪਿੰਡ ਦੇ ਕਈ ਬੰਦਿਆਂ ਨੇ ਸਾਨੂੰ ਦੱਸਿਆ ਵੀ ਇਹਦੇ ਨਾਲ ਜ਼ੋਰ ਜ਼ਬਰਦਸਤੀ ਹੁੰਦੀ ਸੀ, ਉੱਥੇ ਰੋਜ਼ ਬੱਚੀ ਦੇ ਨਾਲ ਗਲਤ ਕੰਮ ਹੁੰਦਾ ਸੀ। ਪਿਓ ਦੀ ਮੌਤ ਹੋ ਗਈ ਸੀ 5 ਸਾਲ ਪਹਿਲਾਂ, ਮਾਂ ਥੋੜੀ ਸਿੱਧਰੀ ਸੀਗੀ। ਪੰਜਾਬ ਪਤਾ ਨਹੀਂ ਕਿਵੇਂ ਪਹੁੰਚੀਆਂ, ਲੁਧਿਆਣੇ ਸਟੇਸ਼ਨ ਤੋਂ ਸਾਨੂੰ ਮਿਲੀਆਂ ਸੀ ਦੋਨੋਂ ਮਾਵਾਂ ਧੀਆਂ। ਤੇ ਅੱਜ ਰੋਸ਼ਨੀ ਦੀ ਬੱਚੇ ਦੀ ਡਿਲੀਵਰੀ ਹੋ ਰਹੀ ਆ। ਅਰਦਾਸ ਕਰਿਓ ਬੱਚਾ ਤੇ ਬੱਚੇ ਦੀ ਮਾਂ ਦੋਨੋਂ ਤੰਦਰੁਸਤ ਰਹਿਣ। ਪਰ ਉਹ ਇੱਕ ਗੱਲ ਦਾ ਧਿਆਨ ਰੱਖਿਓ, ਰੋਸ਼ਨੀ ਦੀ ਉਮਰ ਜਿਹੜੀ ਅੱਜ ਮਾਂ ਬਣਨ ਜਾ ਰਹੀ ਆ, ਉਹਦੀ ਉਮਰ ਸਿਰਫ 13 ਸਾਲ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।